ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਥਾਂਦੀਆਂ GT Road ਟੀ ਪੁਆਇੰਟ ਤੋਂ ਦਿਖਾ ਰਹੇ ਹਾਂ, ਜਿੱਥੇ ਹੁਣੇ-ਹੁਣੇ ਫੱਕ ਵਾਲੀ ਖਾਲੀ ਟਰਾਲੀ ਜਿਹੜੀ ਹੈ, ਲੰਬੀ ਸਾਰੀ ਇਹ ਟਰਾਲੀ ਹੈ, ਇਸ ਦਾ ਟੈਂਪੂ ਟਰੈਵਲਰ ਦੇ ਨਾਲ ਹਾਦਸਾ ਹੁੰਦਾ ਹੈ, accident ਹੋ ਜਾਂਦਾ ਹੈ। ਔਰ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਟਰਾਲੀ ਦਾ ਸਾਈਜ਼ ਕਾਫੀ ਲੰਬਾ ਹੈ ਔਰ ਟੈਂਪੂ ਟਰੈਵਲਰ ਦੇ ਅੰਦਰ ਵੀਹ ਸਵਾਰੀਆਂ ਸਵਾਰ ਸਨ, ਜਿਨ੍ਹਾਂ ਦੇ ਸੱਟਾਂ ਵੱਜਦੀਆਂ, ਦੋ ਸਵਾਰੀਆਂ ਦੇ ਗੰਭੀਰ ਸੱਟਾਂ ਵੱਜਦੀਆਂ ਹਨ ਤੇ ਜਿਹੜਾ ਟੈਂਪੂ ਟਰੈਵਲਰ ਦਾ ਡਰਾਈਵਰ ਹੈ ਉਹ ਵਿੱਚ ਫਸਿਆ ਹੋਇਆ ਹੈ, ਜਿਸ ਨੂੰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਮੌਕੇ ਤੇ ਜਿਹੜੇ ਮੌਜੂਦ ਨੇ ਲੋਕ, ਸਥਾਨਕ ਲੋਕ ਨੇ ਜਾਂ ਰਾਹਗੀਰ ਨੇ, ਉਹ ਮਦਦ ਕਰ ਰਹੇ ਨੇ ਤੇ ਵੀਡੀਓ ਬਣਨ ਤੱਕ ਜਿਹੜੀ ਦੱਸਿਆ ਜਾ ਰਿਹਾ ਐਂਬੂਲੈਂਸ ਵੀ ਪਹੁੰਚ ਗਈ ਹੈ। ਤਾਂ ਬਹੁਤ ਭਿਆਨਕ ਜਿਹੜਾ ਇਹ ਹਾਦਸਾ ਹੋਇਆ ਔਰ ਪਰਿਵਾਰ ਜਿਹੜੇ ਟੈਂਪੂ ਟਰੈਵਲਰ ਦੇ ਵਿੱਚ ਸਵਾਰ ਸਨ, ਨੂੰ ਦੱਸਿਆ ਜਾ ਰਿਹਾ ਕਿ ਖਟਕੜ ਕਲਾਂ ਦੇ ਹਨ। ਤਾਂ ਇਹ ਭਿਆਨਕ ਹਾਦਸਾ ਥਾਂਦੀਆਂ GT Road ਟੀ ਪੁਆਇੰਟ ਤੇ ਹੁਣੇ-ਹੁਣੇ ਵਾਪਰਿਆ।
ਟਰਾਲੀ ਦਾ ਸੰਗਲ ਸੁੰਗਲ। ਪਾਣੀ ਪੀ ਲੈ ਮੇਰਾ ਭਰਾ। ਕੋਈ ਨਹੀਂ, ਕੋਈ ਨਹੀਂ ਭਾਜੀ, ਆਹ ਟਰਾਲੀ ਨਿਕਲੂਗੀ ਜੀ, ਟਰਾਲੀ ਖਿੱਚਣੀ ਪੈਣੀ ਜਾਣੀ ਆ। ਉਧਰ ਧੱਕਾ ਇਹਨੂੰ ਮਾਰੋ, ਵਿੱਚ ਬਣਨੀ ਟਰਾਲੀ ਦਾ।
ਟਰੈਕਟਰ ਖੋਲ ਲਓ ਉਹੀ। ਉਹ ਪਿੱਛੇ ਜੇਸੀਬੀ ਵੀ ਹੈਗੀ ਆ ਉਹਦੇ। ਉਹ ਮਸ਼ੀਨੇ ਆ ਗਈ ਯਾਰ ਪਿੱਛੇ।
ਮਸ਼ੀਨ
ਉਹਨੇ ਕਰ ਦੇਣੀ ਇੱਧਰ ਨੂੰ ਨਾਲੇ।
ਗੱਡੀਆਂ ਪਰੇ ਕਰਾਓ ਉੱਥੇ ਮੂਹਰੋਂ ਮਾੜੀ।
ਆਹੋ, ਉਹਦੇ ਮਗਰ ਆ ਗਈ ਵੱਡੀ।
ਮੁੜ ਗਿਆ, ਮੁੜ ਗਿਆ।
ਨਾ ਨਾ, ਇੱਧਰ ਨੂੰ।
ਨਹੀਂ, ਇੱਧਰ ਨੂੰ ਆਣ ਲੱਗੀ, ਇੱਧਰ ਨੂੰ।
ਨਾ ਨਾ, ਉਹ ਇੱਥੇ ਹੀ ਆ। ਲੈ ਹੁਣੇ ਹੁਣ ਤਾਂ ਚੱਕ ਕੇ ਸਾਈਡ ਤੇ ਮੇਰਾ ਵੀਰ ਮੜੀ ਜਾ ਕਰ। ਮਸ਼ੀਨ ਆ ਗਈ, ਮਸ਼ੀਨ।
ਇੰਨਾ ਟਾਈਮ ਯਾਰ। ਉੱਪਰ ਹੀ ਚਕਾ ਦੋ ਵੀਰੇ ਮਾੜਾ ਸੰਗਲ ਪਾ ਕੇ ਟਰਾਲੀ।
ਉਹਨੂੰ ਬੂਮ ਕਰ ਦਵੇ।
ਯਾਰ ਆ ਇੱਥੋਂ ਪਾਣੀ ਹਿੰਡ ਦੇਣ ਇੱਧਰ ਨੂੰ ਵਧੀਆ ਆ। ਹਾਂ।